ਕਿੰਨੀ ਕੁ- ਕਿੰਨੇ ਕੁ ਦੇ ਕਰੀਬ ਫਾਇਰਿੰਗ ਹੋਈ ਤੁਹਾਡੇ ਤੇ?
ਅਹ ਸਰ, ਜ਼ਿਆਦਾ ਦੂਰ ਨਹੀਂ ਸੀਗਾ, ਥੋੜ੍ਹਾ ਹੀ ਫਾਸਲਾ ਸੀਗਾ।
ਕਿੰਨੇ ਰਾਉਂਡ ਫਾਇਰ ਹੋਏ ਤੁਹਾਡੇ ਤੇ?
ਉਹਨਾਂ ਨੇ ਇੱਕ ਮੇਰੇ ਤੇ ਇੱਕੋ ਹੀ ਕੀਤਾ ਹੈ, ਦੂਜਾ ਕਰਨ ਲੱਗੇ ਸੀਗੇ ਵੈਸੇ ਉਹ, ਬਟ ਮੈਂ ਭੱਜ ਲਿਆ ਜਦੋਂ ਨੂੰ। ਮੇਰਾ ਰੌਸ਼ਨ ਜੀ, ਰੌਸ਼ਨ ਲਾਲ।
ਕੀ ਵਾਰਦਾਤ ਹੋਈ ਤੁਹਾਡੇ?
ਮੈਂ ਸਰ ਅ- ਘਰ ਦੇ ਘਰ ਦੇ ਬਾਹਰ ਖੜਾ ਸੀ, ਥੱਲੇ ਆ ਕੇ, ਚੜ੍ਹਾਈ ਤੋਂ ਥੱਲੇ ਆ ਕੇ, ਤੇ ਮੈਂ ਬਸ ਥੱਲੇ ਹੀ ਖੜਾ ਸੀਗਾ ਕਿ ਇੱਕੋ ਲੱਖ ਗੱਡੀ ਆਈ ਆ। ਹੁਣ ਇਹ ਨਹੀਂ ਪਤਾ ਗੱਡੀ ਕਿਹੜੀ ਸੀਗੀ, ਕਿ ਵਰਨਾ ਸੀਗੀ ਕਿ ਡਿਜ਼ਾਇਰ ਸੀਗੀ। ਉਹ ਆ ਕੇ ਉਹਨੇ ਬਸ ਜਿਵੇਂ ਗਾਲ ਕੱਢ, ਪਤਾ ਨਹੀਂ ਗਾਲ ਕੱਢ ਕੇ ਬੋਲਿਆ ਥੋੜ੍ਹਾ ਜਿਹਾ ਕੁਛ ਵੀ, ਕਹਿੰਦਾ ਸਾਲਿਆ ਤੂੰ ਮੇਰਾ ਰਸਤਾ ਰੋਕਣਾ ਸੀ ਕਹਿੰਦਾ ਤੂੰ। ਤੇ ਬਸ ਉਹਨੇ ਰਿਵਾਲਵਰ, ਉਹ ਰਿਵਾਲਵਰ ਦੀਆਂ ਪਿਸਤਲ ਸੀਗਾ, ਉਹਨੇ ਪਿੱਛੇ ਨੂੰ ਕਰਕੇ ਉਹਨੇ ਉਹਨੇ ਫੈਰ ਮਾਰਿਆ ਮੇਰੇ ਵੱਲ ਨੂੰ। ਮੈਨੂੰ ਪਹਿਲਾਂ ਦਿਲ ਕਹਿੰਦਾ, ਮੈਂ ਕਿਹਾ ਪਤਾ ਨਹੀਂ ਬੰਦੇ ਵੀ ਜਾਣ ਪਛਾਣ ਦੇ ਨੇ ਸ਼ਾਇਦ, ਵੀ ਤਾਂ ਰੋਕੀ ਗੱਡੀ ਉਹਨਾਂ ਨੇ, ਵੀ ਮੁੰਡੇ ਗੱਡੀ ਗੁੱਡੀ ਕਰਵਾਉਣ ਜਾਂਦੇ ਨੇ, ਸ਼ਾਇਦ ਉਹ ਹੋਣਗੇ। ਉਹ ਬਾ- ਬਾਅਦ ਚ ਪਤਾ ਲੱਗਿਆ ਜਦੋਂ ਫੈਰ ਮਾਰਿਆ, ਮੈਂ ਭੱਜ ਲਿਆ। ਮੈਂ ਜਦੋਂ ਮੈਨੂੰ ਇਹ ਵੀ ਨਹੀਂ ਇਹ ਵੀ ਨਹੀਂ ਸੀਗਾ ਵੀ ਫੈਰ ਵੱਜਿਆ ਹੋਊਗਾ। ਜਦੋਂ ਭੱਜ ਕੇ ਅੰਦਰ ਜਾ ਕੇ ਦੇਖਿਆ, ਜਦੋਂ ਬਲੱਡ ਨਿਕਲਿਆ, ਫਿਰ ਮੈਂ ਦੇਖਿਆ ਵੀ ਫੈਰ ਵੱਜਿਆ ਮੇਰੇ।
ਕਿਸੇ ਨਾਲ ਕੋਈ ਲਾਗ ਡਾਟ ਵੀ ਆ ਤੁਹਾਡੀ?
ਕੁਛ ਵੀ ਨਹੀਂ ਵੀਰੇ, ਕਦੇ ਕਦੇ ਵੀ ਨਹੀਂ ਹੋਇਆ।
ਬੁਰੀਓ ਲੈ ਲਓ। ਹਾਂ ਹਾਂ, ਬਸ ਲੈ ਲਿਆ। ਉਹ ਫਿਰ ਸੀਸੀਟੀਵੀ ਚੈੱਕ ਕਰਨ ਲੱਗੇ ਨੇ।
ਨਹੀਂ, ਸੀਸੀਟੀਵੀ ਤਾਂ ਚੈੱਕ ਕਰਨ ਲੱਗੇ ਨੇ, ਐਡੀ ਦੂਰੋਂ ਉੱਧਰੋਂ ਕੀ ਪਤਾ ਲੱਗੂਗਾ ਸਾਲਾ। ਇੱਥੇ ਕੈਮਰਾ ਨਹੀਂ ਕੋਈ ਹੈਗਾ।
ਵਾਈਫ ਨੂੰ ਵੀ ਬ੍ਰਦਰ ਹੀ ਲੈ ਕੇ ਗਿਆ ਸੀਗਾ ਜਦੋਂ ਰੈਫਰ ਕਰਿਆ ਉਹਨਾਂ ਨੇ।
ਫਾਇਰਿੰਗ ਦਾ ਸਸਪੈਕਟਡ ਇਨਸੀਡੈਂਟ ਹੋਇਆ ਹੈ ਤੇ ਮਾਛੀਵਾੜਾ ਥਾਣੇ ਦੇ ਏਰੀਏ 'ਚ, ਤੇ ਫਰਦਰ ਇਨਵੈਸਟੀਗੇਸ਼ਨ ਹਲੇ ਇਨੀਸ਼ੀਅਲ ਸਟੇਜ 'ਚ ਹੈ, ਤੇ ਜਿਵੇਂ ਜੋ ਵੀ ਅਪਡੇਟ ਹੋਊਗਾ ਉਹ ਜਾਣੂ ਕਰਾਇਆ ਜਾਊਗਾ।
ਤੇ ਕਿਹੜਾ ਮਹੱਲਾ ਜੀ?
ਇਹ ਗਊਸ਼ਾਲਾ ਰੋਡ ਤੇ ਮਹੱਲਾ ਹੈ ਇੱਕ।
ਠੀਕ।
ਸਾਨੂੰ ਅੱਜ ਇਨਫੋਰਮੇਸ਼ਨ ਆਈ ਸੀਗੀ ਜੀ ਅ, ਕਿ ਕਰੀਬ ਦੋ ਵੱਜ ਕੇ ਪੰਜਾਹ ਕੁ ਮਿੰਟ ਦੇ ਅਰਾਊਂਡ ਹਰੀ ਸਿੰਘ ਰੋਡ ਸਿਟੀ ਜਗਰਾਉਂ ਦੇ ਵਿੱਚ ਅ, ਦੋ ਮੁੰਡੇ ਹੈਗੇ ਨੇ ਜੀ, ਇੱਕ ਤੇਜਪਾਲ ਤੇ ਇੱਕ ਹਨੀ ਰੂਮੀ। ਇਹਨਾਂ ਦੀ ਫਾਈਟ ਹੋਈ ਤੇ ਉਹਦੇ ਵਿੱਚ ਗੋਲੀ ਚੱਲੀ ਤੇ ਅ, ਤੇਜਪਾਲ ਦੇ ਵਾਈਟਲ ਆਰਗਨ ਤੇ ਲੱਗੀ, ਜਿਸ ਕਰਕੇ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ, ਬਟ ਉੱਥੇ ਡਿਕਲੇਅਰਡ ਬ੍ਰੌਟ ਡੈਡ ਹੋਇਆ। ਤੇ ਇਹ ਤੇਜਪਾਲ ਸਨ ਆਫ ਰਘਬੀਰ ਹੈਗੇ ਨੇ, ਇਹਨਾਂ ਦੀ ਉਮਰ ਕਰੀਬ ਪੱਚੀ ਸਾਲ ਹੈ, ਗਿੱਦੜਵਿੰਡੀ ਦੇ ਰਹਿਣ ਵਾਲੇ ਆ। ਤੇ ਅ, ਜਿਹੜੇ ਅ, ਵ- ਜਿਹੜਾ ਕੇਸ ਹੈ, ਇਹਨੂੰ ਇਮੀਡੀਏਟਲੀ ਟੀਮਾਂ ਬਣਾਈਆਂ ਗਈਆਂ, ਵਰਕਆਊਟ ਕਰ ਲਿਆ ਗਿਆ। ਇਹਦੇ ਵਿੱਚ ਅ, ਜਿਹੜੇ ਅਕਿਊਜ਼ ਹੁਣ ਤੱਕ ਆਇਡੈਂਟੀਫਾਈ ਹੋ ਗਏ ਆ, ਉਹ ਹਨੀ ਰੂਮੀ ਤੇ ਕਾਲਾ ਰੂਮੀ ਹੈ। ਇਹ ਰੂਮੀ ਪਿੰਡ ਦੇ ਰਹਿਣ ਵਾਲੇ ਆ, ਜਿਹੜਾ ਸਦਰ ਜਗਰਾਉਂ ਦਾ ਸਾਡਾ ਏਰੀਆ ਹੈਗਾ। ਤੇ ਸਾਡੀਆਂ ਟੀਮਸ ਆਲਰੇਡੀ ਅਸੀਂ ਅ, ਭੇਜ ਦਿੱਤੀਆਂ ਹੈਗੀਆਂ ਨੇ ਅਕਿਊਜ਼ ਨੂੰ ਨੈਬ ਕਰਨ ਲਈ। ਤੇ ਇਹ ਵਾਈਟ ਸਵਿਫਟ ਜਿਹੜੀ ਗੱਡੀ ਹੈ, ਉਹਦੇ ਵਿੱਚ ਇਨਸੀਡੈਂਟ ਤੋਂ ਬਾਅਦ ਇਹ ਅ, ਭੱਜੇ ਹੈਗੇ ਆ। ਸੋ ਆਪਾਂ ਟੀਮਾਂ ਲਗਾ ਦਿੱਤੀਆਂ, ਇਹਨੂੰ ਜਲਦੀ ਅਸੀਂ ਫੜ ਲਾਂਗੇ। ਤੇ ਜਿੱਥੋਂ ਤੱਕ ਅ, ਇਹ- ਇਹਨਾਂ ਦੀ ਮੋਟਿਵ ਦਾ ਸਵਾਲ ਹੈ, ਉਹ ਇਹਨਾਂ ਦੀ ਆਪਸ ਦੀ ਪਰਸਨਲ ਰਾਈਵਲਰੀ ਹੈ। ਪਹਿਲਾਂ ਵੀ ਜੋ ਪਤਾ ਚੱਲਿਆ ਪ੍ਰੀਲਿਮਿਨਰੀ ਤੌਰ ਤੇ, ਉਹ ਦੋ ਤਿੰਨ ਵਾਰ ਇਹ ਲੜੇ ਹੈਗੇ ਨੇ, ਬਟ ਕੋਈ ਲੋਕਲ ਪੁਲਿਸ ਨੂੰ ਉਹਦੀ ਕੋਈ ਅ, ਇਤਲਾਹ ਨਹੀਂ ਸੀ। ਤੇ ਇਹਨੂੰ ਸਾਰਾ ਜਿਹੜਾ ਇਹਦਾ ਪ੍ਰੀਲਿਮਿਨਰੀ ਤੌਰ ਤੇ ਹਜੇ ਅ, ਇਹੀ ਆਇਆ ਕਿ ਇਹਨਾਂ ਦੀ ਪਰਸਨਲ ਰਾਈਵਲਰੀ ਸੀ, ਜਿਹਦੇ ਕਰਕੇ ਫਾਈਟ ਹੋਈ ਪਹਿਲਾਂ ਤੇ ਉਸ ਤੋਂ ਬਾਅਦ ਅ, ਇਹਦਾ ਡੈਥ ਹੋਈ ਅੱਜ।
ਸਰ, ਇਹ ਹਨੀ ਰੂਮੀ ਹੁਣੀ ਦੋ ਪਰਸਨ ਸਾਹਮਣੇ ਆਏ ਆ, ਜਿਵੇਂ ਸੁਣਨ ਚ ਆ ਰਿਹਾ ਕਿ ਅੱਠ ਤੋਂ ਦਸ ਜਣੇ ਸੀਗੇ?
ਨਹੀਂ ਨਹੀਂ ਜੀ, ਇਹ ਗੱਡੀ ਦੇ ਵਿੱਚ ਅ, ਜੋ ਸਾਨੂੰ ਹੁਣ ਤੋਂ ਤਿੰਨ ਤੋਂ ਚਾਰ ਪਰਸਨਸ ਦੀ ਗੱਲ ਆ ਰਹੀ ਹੈ, ਜਿਹਦੇ ਵਿੱਚ ਦੋ, ਇਨਫੈਕਟ ਥਰਡ ਪਰਸਨ ਵੀ ਇਹ ਹਲੇ ਪ੍ਰੋਪਰਲੀ ਉਹ ਨਹੀਂ ਹੈ, ਬਟ ਗਗਨ ਹੈਗਾ ਕੋਈ ਕਿੱਲੀ ਚਾਲਾ ਮੋਗੇ ਦਾ। ਸੋ ਥਰਡ ਪਰਸਨ ਵੀ ਆਲਮੋਸਟ ਆਇਡੈਂਟੀਫਾਈਡ ਹੈ। ਇਹ ਤਿੰਨ ਤੋਂ ਚਾਰ ਬੰਦੇ ਸੀਗੇ ਜਿਹੜੇ ਕਿ ਸਾਰੇ ਆਇਡੈਂਟੀਫਾਈ ਵੀ ਕਰ ਲਏ ਹੈ ਤੇ ਇਹਨਾਂ ਨੂੰ ਹੁਣ ਜਲਦੀ ਅਸੀਂ ਨੈਬ ਕਰ ਲਾਂਗੇ ਤੇ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ।
ਜੀ,
Thank you, thank you.
ਠੀਕ ਹੈ।
ਸੋ ਸੁਨਹਿਰੀ ਕਿਰਨ ਦੇ ਕੋਲੇ ਜਿਹੜੀ ਅ, ਗੋਲੀ ਚੱਲੀ ਹੈ, ਇਸ ਵਿੱਚ ਦੱਸਿਆ ਗਿਆ ਵੀ ਤੇਜਪਾਲ ਸਿੰਘ ਨੌਜਵਾਨ ਜਿਹੜਾ ਗਿੱਦੜਵਿੰਡੀ ਦਾ ਰਹਿਣ ਵਾਲਾ ਵਾ, ਉੱਥੇ ਅ, ਉਹਦੀ ਇੱਥੇ ਲੜਾਈ ਦੇ ਵਿੱਚ ਗੋਲੀ ਚੱਲਣ ਦੇ ਨਾਲ ਜ਼ਖਮੀ ਹੋ ਗਿਆ ਸੀ, ਜਿਹਨੂੰ ਕਿ ਸਿਵਲ ਹਸਪਤਾਲ ਹੁਣੇ ਹੁਣੇ ਦੱਸਣ ਮੁਤਾਬਕ ਜਿਹੜੀ ਕਿ ਸੁਨਹਿਰੀ ਕਿਰਨ।